ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਕਰਦੇ ਹਾਂ ਮੁਲਾਜ਼ਮ ਮਸਲੇ ਦੇ ਵਿੱਚ। ਅੱਜ punjab ਸਰਕਾਰ ਵੱਲੋਂ ਪੱਤਰ ਆ ਜਿਹੜਾ ਜਾਰੀ ਕੀਤਾ ਗਿਆ, ਜਿਸ ਵਿੱਚ ਮੁੱਖ ਮੰਤਰੀ ਸਾਹਿਬ ਨਾਲ ਜਿਹੜੀ ਮੁਲਾਜ਼ਮ ਫਰੰਟ ਦੀ ਮੀਟਿੰਗ ਸੀ 2 ਅਗਸਤ ਨੂੰ ਹੋਣ ਵਾਲੀ, ਉਸ ਰੱਦ ਕਰਨ ਦੇ ਬਾਰੇ ਜਿਹੜੀ ਉਹ ਪੱਤਰ ਜਾਰੀ ਕੀਤਾ ਗਿਆ। ਮੁੱਖ ਮੰਤਰੀ ਸਾਹਿਬ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਤਹਿਤ ਜਦੋਂ 1/7/24 ਨੂੰ punjab ਦੇ ਮੁਲਾਜ਼ਮਾਂ ਪੈਨਸ਼ਨ ਦੇ ਸਾਂਝੇ ਫਰੰਟ ਦੇ ਆਗੂਆਂ ਨਾਲ ਗੱਲਬਾਤ ਕਰਕੇ ਵਿਸ਼ਵਾਸ ਦਿਵਾਇਆ ਸੀਗਾ ਕਿ ਤੁਹਾਡੇ ਜਿਹੜੇ ਮਸਲੇ, ਚਾਹੇ ਉਹ ਪੇ ਕਮਿਸ਼ਨ ਨੂੰ ਲੈ ਕੇ ਆ, ਚਾਹੇ ਪੇ ਕਮਿਸ਼ਨ ਦੇ ਬਕਾਏ ਨੂੰ ਲੈ ਕੇ ਆ, ਚਾਹੇ ਉਹ ਪੁਰਾਣੀ ਪੈਨਸ਼ਨ ਦੇ ਮਸਲੇ ਨੂੰ ਲੈ ਕੇ ਆ, ਉਹਨਾਂ ਨੂੰ ਹੱਲ ਕਰਨ ਦੇ ਲਈ ਇੱਕ ਵੱਡੀ ਮੀਟਿੰਗ ਤੇ ਖੁੱਲ੍ਹੇ ਸਮੇਂ ਦੀ ਲੋੜ ਆ, ਜਿਸ ਨੂੰ ਹੱਲ ਕਰਨ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਆਪ ਵਿਸ਼ਵਾਸ ਦਿਵਾਇਆ ਸੀਗਾ ਕਿ ਚੰਡੀਗੜ੍ਹ ਦੇ ਵਿੱਚ ਤੁਹਾਡੇ ਨਾਲ ਮੀਟਿੰਗ ਕਰਕੇ ਇਹ ਸਾਰੇ ਮਸਲੇ ਨੇ ਜਿਹੜੇ ਉਹ ਹੱਲ ਕੀਤੇ ਜਾਣਗੇ, ਜਿਸ ਦੇ ਲਈ ਉਹਨਾਂ ਨੇ ਆਪਣੇ ਸਾਰੇ ਅਫਸਰ ਸਾਹਿਬਾਨ ਜਿਹੜੇ ਉਸ ਮੀਟਿੰਗ ਦੇ ਵਿੱਚ ਸੀਗੇ, ਉਹਨਾਂ ਦੀ ਸਪੈਸ਼ਲ ਡਿਊਟੀ ਲਾਈ ਸੀਗੀ ਕਿ 25/7/24 ਨੂੰ punjab ਭਵਨ ਵਿਖੇ ਜਿਹੜੀ ਮੀਟਿੰਗ ਆ ਜਿਹੜੀ ਉਹ punjab ਦੇ ਪੈਨਸ਼ਨਰਾਂ ਤੇ ਮੁਲਾਜ਼ਮਾਂ ਦੇ ਸਾਂਝੇ ਫਰੰਟ ਨਾਲ ਜਿਹੜੀ ਉਹ ਕਰਨ ਦੀ ਆ ਜਿਹੜੀ ਗੱਲਬਾਤ ਕਹੀ ਗਈ ਸੀ, ਜਿਸ ਦੇ ਤਹਿਤ 25/7/24 ਨੂੰ ਆ ਜਿਹੜੇ punjab ਦੇ ਮੁਲਾਜ਼ਮਾਂ ਨੂੰ ਸੀ ਮੀਟਿੰਗ ਸੀ ਜਿਹੜੀ ਪ੍ਰਦਾਨ ਕੀਤੀ ਗਈ, ਜਿਸ ਨੂੰ ਲੈ ਕੇ ਮੁਲਾਜ਼ਮਾਂ ਦੇ ਵਿੱਚ ਕਾਫੀ ਆਸ ਸੀਗੀ ਕਿ ਇਸ ਤਰੀਕ ਦੇ ਉੱਤੇ ਆ ਕੇ ਆ punjab ਦੇ ਮੁੱਖ ਮੰਤਰੀ ਸਾਹਿਬ ਜਿਹੜੇ ਆਪ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ ਤੇ ਮੁਲਾਜ਼ਮਾਂ ਦੇ ਜਿਹੜੇ ਮਸਲੇ ਤਕਰੀਬਨ ਇਸ ਸਰਕਾਰ ਦੇ ਵਿੱਚ 2.5 ਸਾਲ ਹੋ ਗਏ ਨੇ, ਉਹ ਮਸਲਿਆਂ ਨੂੰ ਜਿਹੜੇ ਪੈਂਡਿੰਗ ਪਏ ਸੀਗੇ ਉਹਨਾਂ ਨੂੰ ਬੂਰ ਪੈਣ ਦੀ ਉਮੀਦ ਸੀ ਜਿਹੜੀ ਜਾਗੀ ਸੀ। ਪਰ ਉਸ ਤੋਂ ਪਹਿਲਾਂ 23 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਦਫ਼ਤਰ ਵੱਲੋਂ ਜਿਹੜਾ ਇੱਕ ਪੱਤਰ ਜਾਰੀ ਹੁੰਦਾ ਕਿ 25 ਤਰੀਕ ਵਾਲੀ ਮੀਟਿੰਗ ਆ ਜਿਹੜੀ ਉਹ ਪੋਸਟਪੋਨ ਕਰਕੇ ਆ ਜਿਹੜੀ 2 ਅਗਸਤ ਦੀ ਆ ਜਿਹੜੀ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਮੁਲਾਜ਼ਮਾਂ ਦੇ ਵਿੱਚ ਥੋੜ੍ਹੀ ਨਿਰਾਸ਼ਾ ਸੀਗੀ ਕਿ ਸਰਕਾਰ ਨੇ ਫਿਰ ਉਹ ਲਾਰੇਬਾਜ਼ੀ ਵਾਲੀ ਨੀਤੀ ਆ ਜਿਹੜੀ ਅਪਣਾਈ ਆ। ਪਰ ਅੱਜ ਫਿਰ ਤੋਂ ਆ ਜਿਹੜਾ 1 ਤਰੀਕ ਨੂੰ ਆ ਜਿਹੜੀ ਸਰਕਾਰ ਵੱਲੋਂ ਸੀ ਜਿਹੜਾ ਪੱਤਰ ਜਾਰੀ ਕੀਤਾ ਗਿਆ punjab ਦੇ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੱਲੋਂ, ਜਿਸ ਵਿੱਚ ਉਹਨਾਂ ਨੇ ਹਵਾਲਾ ਗਾ ਜਿਹੜਾ ਇਸ ਮੀਟਿੰਗ ਦਾ ਦਿੱਤਾ ਗਾ ਕਿ ਮੀਟਿੰਗ ਆ ਜਿਹੜੀ ਹੁਣ 2 ਦੀ ਤਰੀਕ ਦੀ ਬਜਾਏ 22 ਅਗਸਤ ਨੂੰ ਆ ਜਿਹੜੀ punjab ਦੇ ਮੁਲਾਜ਼ਮਾਂ ਦੇ ਪੈਨਸ਼ਨਾਂ ਦੇ ਨਾਲ ਆ ਜਿਹੜੀ ਉਹ punjab ਚੰਡੀਗੜ੍ਹ ਦੇ ਜਿਹੜੇ ਭਵਨ ਦੇ ਵਿੱਚ ਆ ਜਿਹੜੀ ਉਹ ਹੋਵੇਗੀ। ਸੋ ਇਸ ਨੂੰ ਲੈ ਕੇ ਮੁਲਾਜ਼ਮਾਂ ਦੇ ਆਗੂਆਂ ਦੇ ਜਿਹੜੇ ਪ੍ਰਤੀਕਰਮ ਨੇਗੇ ਉਹ ਵੱਖ-ਵੱਖ ਤੌਰ ਤੇ ਆਏ ਨੇ। ਹੁਣ ਜਿਹੜੀ ਇਹ ਮੀਟਿੰਗ ਆ ਗਈ ਜਿਹੜੀ 22 ਅਗਸਤ ਨੂੰ ਜਿਹੜੀ ਹੋਣੀ ਆ 12:30 ਵਜੇ ਬਾਅਦ ਦੁਪਹਿਰ punjab ਭਵਨ ਸੈਕਟਰ 3 ਚੰਡੀਗੜ੍ਹ ਵਿਖੇ ਜਿਹੜੀ ਹੋਵੇਗੀ। ਸੋ ਇਹ ਮੀਟਿੰਗਾਂ ਦਾ ਜਿਹੜਾ ਦੌਰ ਹੈਗਾ ਜਾਂ ਪੋਸਟਪੋਨ ਕਰਨ ਦੀ ਨੀਤੀ ਆ ਸਰਕਾਰ ਦੀ, ਇਹ ਮੁਲਾਜ਼ਮਾਂ ਨੂੰ ਕਿਤੇ ਨਾ ਕਿਤੇ ਆ ਜਿਹੜੀ ਜਥੇਬੰਦੀਆਂ ਨੂੰ ਆ ਉਹ ਸੋਚਣਾ ਪਊਗਾ ਕਿ ਕਿਸ ਤਰ੍ਹਾਂ ਜਿਹੜੀਆਂ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇਗੀਆਂ, ਉਹ ਕਿਸ ਤਰੀਕੇ ਨਾਲ ਨੇ, ਉਹਨੂੰ ਉਹ ਕਿਸ ਤਰੀਕੇ ਦੇ ਨਾਲ ਆਪਣਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਮੁਲਾਜ਼ਮ ਆਗੂ ਨੇ ਜਿਹੜੇ ਇਸ ਦੇ ਉੱਤੇ ਕੀ ਰਿਐਕਟ ਕਰਦੇ ਨੇਗੇ, ਕਿ ਉਸ ਤੋਂ ਪਹਿਲਾਂ ਕੋਈ ਆਪਣਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੈਗਾ ਐਕਸ਼ਨ ਆਗਾ ਜਿਹੜਾ ਉਹਨਾਂ ਵੱਲੋਂ ਕੋਈ ਉਲੀਕਿਆ ਜਾਵੇਗਾ, ਜਿਸ ਦੇ ਤਹਿਤ ਉਹ ਸਰਕਾਰ ਤੇ ਆਪਣਾ ਕੋਈ ਦਬਾਅ ਆ ਜਿਹੜਾ ਉਹ ਬਣਾ ਸਕਦੇ ਨੇ। ਸੋ ਹੁਣ ਜਿਹੜੀ ਮੀਟਿੰਗ 2 ਅਗਸਤ ਨੂੰ ਹੋਣੀ ਸੀ, ਉਹ 22 ਅਗਸਤ ਤੱਕ ਆ ਜਿਹੜੀ ਮੁੱਖ ਮੰਤਰੀ ਪੰਜਾਬ ਦੇ ਦਫ਼ਤਰ ਵੱਲੋਂ ਆ ਜਿਹੜੀ ਜਾਣਕਾਰੀ ਦੇ ਕੇ ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਨਾਲ ਆ ਜਿਹੜੀ ਇਹ ਗੱਲਬਾਤ ਆ ਜਿਹੜੀ ਉਹ ਹੋਵੇਗੀ। ਸੋ ਉਮੀਦ ਕਰਦੇ ਹਾਂ ਕਿ ਉਸ ਮੀਟਿੰਗ ਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਕੀ ਨਿਕਲ ਕੇ ਆਵੇਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਉਸ ਸੰਬੰਧੀ ਜਿਹੜੀ ਗੱਲਬਾਤ ਕਰਾਂਗੇ। ਤਦ ਤੱਕ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।